ਬਾਬਾ ਜੀਵਨ ਸਿੰਘ ਕਹਿਣ ਲੱਗੇ, ਗੁਰਮੁਖਾ ਗੱਲਾਂ ਨਾ ਕਰਿਆ ਕਰ, ਤੂੰ ਸੇਵਾ ਕਰਿਆ ਕਰ। ਉਹ ਵੀ ਇਹੋ ਜਿਹਾ ਸੀ ਬੇਪਰਵਾਹ ਹੁੰਦੇ ਜੀ, ਅੱਜ ਵੀ ਹੈਗੇ, ਸਾਧੂਆਂ ਕੋਲ ਵੀ ਰਹਿ ਕੇ ਸਾਧੂਆਂ ਦੀ ਪਰਵਾਹ ਨਹੀਂ ਕਰਦੇ। ਸਾਧੂਆਂ ਦੀ ਕੀ ਗੱਲ ਖਾਲਸਾ ਜੀ, ਉਹ ਗੁਰੂ ਘਰ ਵਿੱਚ ਰਹਿ ਕੇ ਗੁਰੂ ਦੀ ਪਰਵਾਹ ਨਹੀਂ ਕਰਦੇ। ਉਹਨਾਂ ਨੂੰ ਕੋਈ ਮਤਲਬ ਨਹੀਂ ਗੁਰੂ ਨਾਲ, ਕੋਈ ਉਹਨਾਂ ਨੂੰ ਸੰਤ ਨਾਲ ਨਹੀਂ ਪਰਵਾਹ। ਉਹ ਜੋ ਆਪਣਾ ਕਰਨਾ ਨਾ, ਉਹ ਆਪਣਾ ਹੀ ਕਰਦੇ। ਉਹ ਹਟਦਾ ਨਹੀਂ ਸੀ। ਉਹ ਜਿਸ ਵੇਲੇ ਸੇਵਾ ਨੂੰ ਸੰਗਤ ਆਵੇ ਨਾ, ਬਸ ਢਹਿ ਪੈਣਾ। ਉਹਨੇ ਕਹਿਣਾ, ਕਿੱਥੋਂ ਆਏ ਜੀ ਤੁਸੀਂ, ਕੀ ਕਰਦੇ, ਤੁਹਾਡੇ ਪਿੰਡ ਚੋਂ ਸਰਪੰਚ ਕਿਹੜਾ ਹੁਣ ਕਿਹਨੇ ਚੁਣ ਕੇ ਆਉਣਾ ਆ, ਹੁਣ ਗੱਲਾਂ ਜੋ ਮਰਜ਼ੀ ਕਰਦੇ ਰਹੋ। ਇੱਕ ਵਾਰੀ ਮਹਾਂਪੁਰਖ ਬਾਹਰ ਗਏ ਹੋਏ ਸੀ ਤੇ ਗੱਲਾਂ ਕਰ ਰਿਹਾ ਸੀ ਤੇ ਮਹਾਂਪੁਰਖ ਅਚਾਨਕ ਆ ਗਏ ਤੇ ਉਹਨਾਂ ਨੇ ਸੋਟੀ ਸੀ ਹੱਥ ਵਿੱਚ, ਗਲ 'ਚ ਪਾ ਕੇ ਖਿੱਚੀ ਜ਼ੋਰ ਦੀ, ਕਹਿੰਦੇ ਜ਼ਬਾਨ ਬੰਦ ਰੱਖ। ਬਸ ਖਾਲਸਾ ਜੀ ਉਹ ਜ਼ਬਾਨ ਬੰਦ ਹੋ ਗਈ, ਗੂੰਗਾ ਹੋ ਗਿਆ ਖਾਲਸਾ ਜੀ, ਉਹ ਜ਼ਬਾਨ ਖਿੱਚੀ ਗਈ। ਸਾਰੇ ਡੇਰੇ 'ਚ ਰੌਲਾ ਪੈ ਗਿਆ। ਉਹ ਸਿੰਘ ਦਾ ਨਾਂ ਸੀ ਭਾਲਾ। ਕਹਿੰਦੇ ਭਾਲਾ ਗੂੰਗਾ ਹੋ ਗਿਆ। ਭਾਲੇ ਦੀ ਜ਼ਬਾਨ ਬੰਦ ਹੋ ਗਈ, ਭਾਲੇ ਦੀ ਰਸਨਾ ਖਿੱਚੀ ਗਈ।